ਫਿਲੌਰ ਟਰੱਕ ਯੂਨੀਅਨ ਦੇ ਕੋਲ ਚੋਰਾਂ ਨੇ ਦੋ ਦੁਕਾਨਾਂ ਨੂੰ ਬਣਾਇਆ ਆਪਣਾ ਨਿਸ਼ਾਨਾ ਤੇ ਕਰ ਗਏ ਲੱਖਾਂ ਦਾ ਨੁਕਸਾਨ, ਜਿਸ ਵਿੱਚ ਸ਼ਕੁਨ ਕਰਿਆਨਾ ਸਟੋਰ ਅਤੇ ਨਾਲ ਲੱਗਦੀ ਦੁਕਾਨ ਨਈਅਰ ਐਂਡ ਕੰਪਨੀ ਦੁਕਾਨ ਵਿੱਚ ਇਸ ਚੋਰੀ ਨੂੰ ਅੰਜਾਮ ਦਿੱਤਾ। ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਸ਼ਗੁਨ ਕਰਿਆਨਾ ਸਟੋਰ ਅਤੇ ਨਈਅਰ ਐਂਡ ਕੰਪਨੀ ਦੇ ਮਾਲਕਾਂ ਨੇ ਦੱਸਿਆ ਕਿ ਚੋਰਾਂ ਨੇ ਸ਼ਕੁਨ ਕਰਿਆਨਾ ਸਟੋਰ ਤੇ ਇੱਕ ਹਫ਼ਤਾ ਪਹਿਲੇ ਵੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਉਸ ਦੀ ਕੰਪਲੇਂਟ ਅਸੀਂ ਪੁਲਿਸ ਸਟੇਸ਼ਨ ਵਿੱਚ ਦੇ ਦਿੱਤੀ ਸੀ ਅਤੇ ਹੁਣ ਦੂਸਰੀ ਵਾਰੀ ਵੀ ਇੱਕ ਹਫ਼ਤੇ ਬਾਅਦ ਸ਼ਕੂਨ ਕਰਿਆਨਾ ਸਟੋਰ ਅਤੇ ਉਸ ਦੀ ਨਾਲ ਲੱਗਦੀ ਦੁਕਾਨ ਨਈਅਰ ਐਂਡ ਕੰਪਨੀ ਦੀ ਦੁਕਾਨ ਤੇ ਲੱਗੇ ਇਨਵਰਟਰ ਅਤੇ ਬੈਟਰੀ ਚੋਰੀ ਕੀਤੀ ਗਈ ਅਤੇ ਇੱਕ ਲੈਪਟਾਪ ਜੋ ਇੰਪੋਰਟੈਂਟ ਸੀ ਉਹ ਵੀ ਚੋਰ ਚੋਰੀ ਕਰਕੇ ਲੈ ਗਏ ਅਤੇ ਸ਼ਕੁਨ ਕਰਿਆਨੇ ਸਟੋਰ ਦੇ ਉੱਪਰ ਬਣੀ ਰਸੋਈ ਵਿੱਚ ਗੈਸ ਸਿਲੰਡਰ ਅਤੇ ਸਾਰੇ ਭਾਂਡੇ, ਏਸੀ ਦੀਆਂ ਕਾਪਰ ਦੀਆਂ ਤਾਰਾਂ, ਬਲਬ ਤੱਕ ਵੀ ਚੋਰੀ ਕਰਕੇ ਲੈ ਗਏ। ਮੌਕੇ ਤੇ ਫਿਲੌਰ ਪੁਲਿਸ ਨੇ ਪਹੁੰਚ ਕੇ ਮੌਕਾ ਦੇਖਿਆ ਗਿਆ ਅਤੇ ਦੋਨਾਂ ਦੁਕਾਨਦਾਰਾਂ ਨੂੰ ਭਰੋਸਾ ਦਿਵਾਇਆ ਕਿ ਜਲਦ ਤੋਂ ਜਲਦ ਇਹ ਚੋਰ ਫੜੇ ਜਾਣਗੇ ਅਤੇ ਫੜ ਕੇ ਇਹਨਾਂ ਨੂੰ ਹਵਾਲਾਤ ਵਿੱਚ ਬੰਦ ਕੀਤਾ ਜਾਵੇਗਾ ਅਤੇ ਜੋ ਕਾਨੂੰਨੀ ਕਾਰਵਾਈ ਬਣੇਗੀ ਉਸ ਨੂੰ ਬਣਾਇਆ ਜਾਏਗਾ। ਪੱਤਰਕਾਰ ਜਗਨਨਾਥ ਜੱਗੀ ਦੇ ਨਾਲ ਇੰਦਰਜੀਤ ਬੈਂਸ ਦੀ ਵਿਸ਼ੇਸ਼ ਰਿਪੋਰਟ।
ਹਾਂਜੀ।
ਹਾਂਜੀ ਭਾਜੀ, ਅੱਜ ਤੁਹਾਡੇ ਇੱਥੇ ਫਿਰ ਦੁਬਾਰਾ ਚੋਰੀ ਹੋਈ ਆ ਤੁਹਾਡੀ ਦੁਕਾਨ ਦੇ ਵਿੱਚ, ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਤਾਂ ਸਾਡਾ ਨੁਕਸਾਨ ਹੀ ਬਹੁਤ ਹੋ ਗਿਆ ਜੀ। ਸਾਡੀ ਇਨਵਰਟਰ ਹੈ, ਦੇਖੋ ਜੀ, ਬੈਟਰੀ ਦਾ ਸਾਰਾ ਤੇਜ਼ਾਬ ਇੱਥੋਂ ਸਿੱਟ ਗਏ, ਮੇਰਾ ਲੈਪਟਾਪ ਲੈ ਗਏ, ਸਭ ਕੁਝ ਹੀ ਅੰਦਰੋਂ ਪੱਟ ਪੁੱਟ ਕੇ ਤਾਰਾਂ ਕੱਟ ਗਏ। ਇੱਥੋਂ ਆਏ ਆ, ਮੈਨੂੰ ਤਾਂ ਲ- ਇੱਥੋਂ ਹੀ ਚੜੇ ਆ, ਉੱਪਰੋਂ ਨਿਸ਼ਾਨ, ਉੱਪਰੋਂ ਸਾਰਾ ਦਰਵਾਜ਼ਾ ਪੱਟ ਪੁੱਟ ਗਏ ਆ। ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਇਹ ਤਾਂ ਨਜਾਇਜ਼ ਹੀ ਹੋਈ ਆ ਸਾਡੇ ਨਾਲ।
ਭਾਜੀ, ਕਿੱਥੋਂ ਚੜ੍ਹਦੇ ਬੰਦੇ?
ਇੱਥੋਂ ਚੜ੍ਹਦੇ ਆ ਜੀ, ਇਹ ਦੇਖੋ, ਇਹ ਪੌੜੀ ਹੈ, ਬਾਹਰੋਂ ਪੌੜੀ ਹੈ, ਬਾਹਰੋਂ ਪੌੜੀ ਦੇ ਥਰੂ ਚੜ੍ਹਦੇ ਆ ਬੰਦੇ।
ਤੁਹਾਡੀ ਦੁਕਾਨ ਦੇ ਉੱਤੇ ਦਰਵਾਜ਼ਾ ਲੱਗਾ ਕਿ ਕੀ ਹੈ?
ਦਰਵਾਜ਼ਾ ਲੱਗਾ ਜੀ।
ਤੇ ਦਰਵਾਜ਼ਾ ਤੋੜ ਕੇ ਅੰਦਰ ਐਂਟਰ
ਦਰਵਾਜ਼ਾ ਤੋੜ ਕੇ, ਕੁੰਡੀ ਤੋੜ ਗਏ ਆ ਜੀ।
ਕੀ ਕੀ ਨੁਕਸਾਨ ਹੋਇਆ?
ਮੈਂ ਤੁਹਾਨੂੰ ਦੱਸਿਆ, ਬੈਟਰੀ ਲੈ ਗਏ ਆ, ਕੀ ਕਹਿੰਦੇ ਇਨਵਰਟਰ ਲੈ ਗਏ ਆ, ਸਵਿਚ ਸੁੱਚ ਪੱਟ ਗਏ ਆ। ਫਿਰ ਉਸ ਤੋਂ ਬਾਅਦ ਮੇਰਾ ਲੈਪਟਾਪ ਪਿਆ ਸੀ, ਉਹ ਲੈ ਗਏ ਆ। ਚੀਜ਼ਾਂ ਮਤਲਬ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ।
ਕਿੰਨੇ ਕੁ ਦਾ ਤੁਹਾਡਾ ਜਿਹੜਾ ਨੁਕਸਾਨ ਆ, ਕਿੰਨੇ ਕੁ ਦਾ ਨੁਕਸਾਨ?
ਲਾ ਹੀ ਲਓ ਤੁਸੀਂ, ਕਮ ਸੇ ਕਮ ਡੇਢ ਦੋ ਲੱਖ ਦਾ ਤਾਂ ਨੁਕਸਾਨ ਹੋ ਹੀ ਗਿਆ। ਪ੍ਰਿੰਟਰ ਵੀ ਉੱਪਰ ਸੱਟ ਗਿਆ, ਪਤਾ ਨਹੀਂ ਉਹ ਵੀ ਚੱਲਦਾ ਨਹੀਂ ਚੱਲਦਾ, ਤੇ ਐਵੇਂ ਹੀ ਬਹੁਤ ਹੀ ਜ਼ਿਆਦਾ ਅੰਦਰ ਸਮਾਨ ਪਿਆ ਸੀ ਬਿਜਲੀ ਦਾ, ਉਹ ਵੀ ਸਾਰਾ ਪੱਟ ਪੁੱਟ ਕੇ ਲੈ ਗਏ ਆ।
ਹੁਣ ਤੁਹਾਡੀ ਕੀ ਮੰਗ ਹੈ ਪ੍ਰਸ਼ਾਸਨ?
ਪੁਲਿਸ ਨਾਲ ਮੰਗ ਹੈ, ਕਾਰਵਾਈ ਕਰੋ ਬੰਦਿਆਂ ਤੇ। ਇਦਾਂ ਤਾਂ ਜੇ ਚੋਰੀ ਹੋਊਗੀ, ਪਹਿਲਾਂ ਉਹਨਾਂ ਦੇ ਚੋਰੀ ਹੋਈ, ਇਹਨਾਂ ਦੇ ਦੂਜੀ ਵਾਰੀ ਚੋਰੀ ਹੋਈ ਆ। ਪਹਿਲਾਂ ਵੀ ਸ਼ੁੱਕਰਵਾਰ ਵੀ ਚੋਰੀ ਹੋਈ, ਫੇਰ ਚੋਰੀ। ਇਦਾਂ ਦਾ ਨੁਕਸਾਨ, ਅਸੀਂ ਕੰਮ ਕਿੱਥੋਂ ਕਰਾਂਗੇ? ਇੰਨੀਆਂ ਟੈਨਸ਼ਨ ਹੈ।
ਜੀ ਮੇਰੇ ਨਾ ਅੱਜ ਤੋਂ ਪਿਛਲਾ ਇੱਕ ਪਿਛਲੇ ਹਫਤੇ ਵੀ ਦੁਕਾਨ ਤੇ ਚੋਰੀ ਹੋਈ ਸੀ। ਜਾਂ ਦੁਕਾਨ ਦੋ ਦੁਕਾਨਾਂ ਛੱਡ ਕੇ ਨਾਲ ਉਹ ਪੌੜੀ ਚੜ੍ਹਦੀ ਆ, ਇੱਥੋਂ ਚੜ੍ਹ ਕੇ ਆਉਂਦੇ ਆ ਉੱਪਰ। ਸਾਰੀ ਫਿਟਿੰਗ, ਟੂਟੀਆਂ ਵਗੈਰਾ ਉਹ ਪਿੱਤਲ ਦੀਆਂ ਪੁਰਾਣੀਆਂ ਲੱਗੀਆਂ ਹੋਈਆਂ, ਸਭ ਲਾਹ ਕੇ ਲੈ ਗਏ। ਕਿਚਨ ਚੋਂ ਸਾਰਾ ਨੁਕਸਾਨ ਕਰੇ ਸਾਰੀ। ਹਫਤਾ ਦਸ ਦਿਨ ਪਹਿਲਾਂ ਮੇਰੇ ਕੋਲ ਹੋਈ ਸੀ, ਪਿਛਲੇ ਸ਼ੁੱਕਰਵਾਰ ਹੋਈ ਸੀ ਚੋਰੀ।
ਤੁਹਾਡੀ ਦੁਕਾਨ ਕਾਹਦੀ ਹੈ?
ਆਪਣੀ ਕਰਿਆਨੇ ਦੀ ਦੁਕਾਨ ਆਈ।
ਕਿਹੜਾ ਕਿਹੜਾ ਸਮਾਨ ਲੈ ਆਏ?
ਮੇਰੇ ਮਤਲਬ ਸਮਾਨ ਤਾਂ ਨਹੀਂ, ਉੱਪਰੋਂ ਲੋਕ ਵਗੈਰਾ ਲੱਗ ਗਏ ਸੀ, ਸਿਰਫ ਫਿਟਿੰਗ ਪੱਟ ਕੇ ਗਏ ਆ ਸਾਰੀ ਸਾਰੀ ਵਾਇਰ ਖਿੱਚ ਕੇ ਸਾਰੀ ਲੈ ਗਏ, ਟੂਟੀਆਂ ਵਗੈਰਾ ਲਾ ਕੇ ਲੈ ਗਏ, ਸਿੰਕ ਵਗੈਰਾ ਸਾਰਾ ਉਤਾਰ ਕੇ ਲੈ ਗਏ, ਪਿੱਤਲ ਦੀਆਂ ਟੂਟੀਆਂ ਵਗੈਰਾ ਲੱਗੀਆਂ ਸੀ ਉਹਦੇ ਤੇ। ਤੇ ਅੱਜ ਫਿਰ ਉਦਾਂ ਹੀ ਆ ਦੋ ਇੱਥੋਂ ਹੀ ਨਾਲ ਪੌੜੀ ਆ, ਉਹ ਪੌੜੀ ਤੋਂ ਹੀ ਚੜ ਕੇ ਆਂਦੇ। ਉਹਨਾਂ ਦੇ ਅਸੀਂ ਚੜ ਕੇ ਦੇਖਿਆ, ਉੱਤਰਦੇ ਉਹਨਾਂ ਦੇ ਪੈਰਾਂ ਦੇ ਨਿਸ਼ਾਨ ਆ ਸਾਰੇ ਉਹੀ, ਤੇ ਇਧਰੋਂ ਹੀ ਚੜ ਕੇ ਗਏ ਆ। ਭਾਜੀ ਉਹਨਾਂ ਦੇ ਨਾਲ ਚੋਰੀ ਕਰ ਗਏ, ਇਹਨਾਂ ਦਾ ਜ਼ਿਆਦਾ ਨੁਕਸਾਨ ਕਰ ਗਏ। ਮੇਰੇ ਫਿਰ ਉਹਦੇ ਅੱਜ ਸਿਲੰਡਰ ਲੈ ਗਏ ਰਸੋਈ ਚੋਂ, ਸਾਰੇ ਬਰਤਨ ਵਗੈਰਾ ਜੋ ਕੁਝ ਪਏ ਤੇ ਸਟੀਲ ਦੇ ਭਾਂਡੇ ਭੁੰਡੇ ਜੋ ਸਭ ਉਹ ਚੱਕਿਆ ਗਿਆ, ਫਿਟਿੰਗ ਫਿਰ ਦੁਬਾਰਾ ਪੱਟ ਗਈ।
ਤੁਹਾਡੀਆਂ ਦੁਕਾਨਾਂ 'ਚ ਵੈਂਟ ਹੈ ਦੋਨੇ ਹੀ?
ਹਾਂਜੀ, ਨਾਲ ਨਾਲ ਆਈ ਸਭ ਦੁਕਾਨਾਂ ਨਾਲ ਨਾਲ ਆਈ ਸਭ ਦੀਆਂ।
ਹੁਣ ਤੁਹਾਡੀ ਕੀ ਮੰਗ ਹੈ ਜੀ?
ਮੰਗ ਇਹੀ ਹੈ ਵੀ ਆਪਾਂ ਪਿਛਲੇ ਹਫਤੇ ਹੀ ਪੁਲਿਸ ਨੂੰ ਕੰਪਲੇਂਟ ਕੀਤੀ ਸੀਗੀ ਤੇ ਆਪਾਂ ਫਿਰ ਇਹੀ ਕਹਿੰਦੇ ਆ ਕਿ ਐਕਸ਼ਨ ਲਿਆ ਜਾਵੇ ਕਿ ਜੋ ਵੀ ਆ।
ਕਿਸੇ ਬੰਦੇ ਸ਼ੱਕ ਤਾਂ ਨਹੀਂ ਹੈ ਭਾਈ?
ਨਹੀਂ, ਸ਼ੱਕ ਆਪਾਂ ਨੂੰ ਕਿਸੇ ਤੇ ਨਹੀਂ।
ਕੈਮਰੇ ਜਿਹੜੇ ਤੁਹਾਡੇ ਚੱਲਦੇ ਆ?
ਕੈਮਰੇ ਭਾਈ ਚੱਲਦੇ ਆ ਕੈਮਰੇ, ਲੇਕਿਨ ਆਪਣੇ ਕੈਮਰੇ ਵਾਲੀ ਸਾਈਡ ਤੇ ਇੱਧਰ ਆਏ ਨਹੀਂ। ਉਹ ਨਾਲ ਤੋਂ ਪੌੜੀ ਤੋਂ ਹੀ ਚੜ ਕੇ ਜਾਂਦੇ ਆ, ਪੌੜੀ ਤੋਂ ਹੀ। ਆਪਣੀ ਇਹੀ ਹੈ ਜੀ, ਚਲੋ ਜੋ ਵੀ ਆ ਪੁਲਿਸ ਕੰਪਲੇਂਟ ਕਰਕੇ ਜੋ ਆ ਆਪਣਾ ਇਹਦਾ ਹੱਲ ਕੀਤਾ ਜਾਵੇ ਜੀ।